ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਸੰਤਾਂ ਦੇ ਕੋਠਿਆਂ ਦੇ ਵਿੱਚ ਆ ਤੇ ਬਾਈ ਸੁਖਮੰਦਰ ਦੇ ਕੋਲੇ ਇਸ ਟਾਈਮ ਮੌਜੂਦ ਆ। ਪਿਛਲੇ ਦਿਨੀ ਬਾਈ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ, ਨਹੀਂ ਤਾਂ ਅੱਜ ਬਾਈ ਮੇਲੇ ਦੇ ਵਿੱਚ ਪਹੁੰਚਿਆ ਹੁੰਦਾ ਮਿੱਤਰੋ, ਤੇ ਉੱਥੇ ਜਿਹੜਾ ਮੇਲਿਆਂ ਦਾ ਜਾਣ ਦਾ ਸੁਪਨਾ ਸੀ ਉਹ ਪ੍ਰਮਾਤਮਾ ਨੇ ਕਿਤੇ ਨਾ ਕਿਤੇ ਢੇਰੀ ਕੀਤਾ ਮਿੱਤਰੋ। ਪਰ ਉਸ ਸੁਪਨੇ ਹੋਏ ਢੇਰੀ ਤੋਂ ਬਾਅਦ ਫਿਰ ਬਾਈ ਦੇ ਕੋਲੇ ਆਪਾਂ ਪਹੁੰਚੇ ਆ। ਬਾਈ ਨੇ ਕੰਮ ਜਿਹੜਾ ਸ਼ੁਰੂ ਕੀਤਾ ਵਾ ਮਿੱਤਰੋ, ਔਰ ਜਾਨਵਰ ਫਿਰ ਬਾਈ ਦੇ ਕੋਲੇ ਅੱਜ ਮਿੱਤਰੋ ਚਾਰ ਆ ਤੇ ਚਾਰੇ ਹੀ ਨੀਲੀ ਰਾਵੀ ਨਸਲ ਦੇ ਆ। ਦੋ ਤੋਕੜਾਂ ਗੱਭਣਾਂ ਮਈਆਂ, ਇੱਕ ਹੋਰ ਬਹੁਤ ਚੰਗੀ ਤਾਜੀ ਸੂਈ ਝੋਟੀ, ਇੱਕ ਹੋਰ ਮੈਂਹ ਸੂਣ ਵਾਲੀ ਆ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਸੁਖਮੰਦਰ ਬਾਈ?
ਠੀਕ ਠਾਕ।
ਤੇ ਬਾਈ ਘਰ ਪਰਿਵਾਰ ਸਿਹਤਾਂ?
ਸਾਰੇ ਠੀਕ।
ਅੱਛਾ ਬਾਈ, ਫਿਰ ਕਿਵੇਂ ਰਿਹਾ? ਲੋਕਾਂ ਨੇ ਪਿਆਰ ਬਹੁਤ, ਮੈਨੂੰ ਵੀ ਫੋਨ ਕਾਲ ਆਈਆਂ ਸੀ, ਬਾਈ ਨੂੰ ਦੱਸੀ ਵੀ ਸਾਡੇ ਤੋਂ ਆਇਆ ਨਹੀਂ ਜਾਣਾ, ਤੇ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਆ ਬਾਈ ਦੇ ਨਾਲ।
ਮੈਂ ਨਾ ਵੀ ਬਾਈ ਮੱਝਾਂ ਵਿਕੀਆਂ ਤੋਂ ਤਾਂ ਘੱਟ ਫੋਨ ਆਇਆ। ਬਾਹਰੋਂ ਜਿਨ੍ਹਾਂ ਦੇ ਵਿੱਚ ਜਿਹਦੇ ਪਸ਼ੂ ਰੱਖੇ ਹੀ ਨਹੀਂ, ਜਿਹਨੂੰ ਪਤਾ ਹੀ ਨਹੀਂ ਪਸ਼ੂਆਂ ਦਾ, ਉਹਨਾਂ ਬੰਦਿਆਂ ਦੇ ਵੀ ਫੋਨ ਆ ਗਏ। ਅਮਰੀਕਾ ਤੋਂ, ਜਾਣੀ ਕਿੱਥੋਂ ਕਿੱਥੋਂ ਐਵੇਂ ਜਿਹੜਾ ਫੋਨ, ਜਿਹੜਾ ਪਸ਼ੂ ਨਹੀਂ ਨਾ ਲੱਗਿਆ ਆਪਣੇ ਤੋਂ, ਉਸ ਬੰਦਿਆਂ ਦੇ ਵੀ ਫੋਨ ਆਏ। ਆਪਣੇ ਦੁੱਖ ਦੇ ਵਿੱਚ ਬੰਦੇ ਖੜੇ, ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਚਲੋ ਜਿਹੜਾ ਕੋ ਹੋਣਾ ਹੀ ਹੋ ਗਿਆ, ਪਰ ਦੁੱਖ ਦੇ ਵਿੱਚ ਬੰਦੇ ਸ਼ਰੀਕ ਹੋਏ।
ਸਹੀ ਗੱਲ ਆ ਜੀ।
ਹਾਂ, ਇੱਧਰ ਗੁਰਦਾਸਪੁਰ ਵੱਲ ਬਾਬਾ ਜੀ ਰਾਮ ਸਿੰਘ ਦੇ ਰਿਸ਼ਤੇਦਾਰ ਹੈ, ਉਹ ਰਾਤ ਦੇ 8 ਵਜੇ ਤੋਂ ਲੱਗਾ 10 ਵਜੇ ਤੱਕ ਫੋਨ ਲਾਈ ਗਿਆ, ਕਿਉਂਕਿ ਫੋਨ ਬਾਹਰੋਂ ਆਇਆ ਸੀ। ਤੇ ਉੱਠਦਿਆਂ ਸਾਰ ਉਹਨਾਂ ਬੰਦਿਆਂ ਦਾ ਫੇਰ ਫੋਨ ਆ ਗਿਆ। ਇਹ ਫੋਨ ਹੁੰਦੇ ਹਮਦਰਦੀ ਦੇ। MLA ਦਾ ਜਿਹੜਾ ਲੁਧਿਆਣੇ ਵਾਲਾ ਹੈ, ਉਹ ਪਸ਼ੂਆਂ ਦਾ ਲੈਣ ਦੇਣ ਆਪਣੇ ਨਾਲ ਲਿੰਕ ਸੀਗਾ ਉਹਦਾ। ਉਸ ਬੰਦੇ ਨੇ ਬਹੁਤ ਦੁੱਖ ਮਨਾਇਆ, ਉਹਦੇ ਦੁੱਖ ਉਹਦੇ ਧੰਨਵਾਦ ਆਪਾਂ ਕਰਦੇ ਜਿਹੜੇ ਆਪਣੇ ਦੁੱਖ ਦੇ ਵਿੱਚ ਬੰਦੇ ਨਾਲ ਸਾਥ ਦਿੱਤਾ।
ਸਹੀ ਹੈ ਜੀ, ਉਹਨਾਂ ਦਾ ਧੰਨਵਾਦ, ਸ਼ੁਕਰਗੁਜ਼ਾਰ ਆ।
ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਨਾਲ ਆਪਣਾ ਹਮਦਰਦੀ ਵਟਾਈ।
ਨਹੀਂ, ਸਹੀ ਹੈ ਜੀ। ਅੱਛਾ ਬਾਈ ਸੁਖਮੰਦਰ, ਫਿਰ ਉਸ ਦੁੱਖ ਦੀ ਘੜੀ ਤੋਂ ਬਾਅਦ ਫਿਰ ਹੁਣ ਜਾਨਵਰ ਸ਼ੁਰੂ ਕਰਤੇ ਲਿਆਉਣੇ ਫਿਰ?
ਹਾਂਜੀ, ਲਿਆਉਣੇ।
ਠੀਕ ਹੈ ਬਾਈ। ਅੱਛਾ, ਅੱਜ ਜਾਨਵਰ ਚਾਰੇ ਹੀ ਨੀਲੀ ਰਾਵੀ ਦੇ ਬਾਈ, ਹਨਾ?
ਹਾਂਜੀ।
ਤਾਂ ਆਪਾਂ ਫੇਰ ਹੀ ਆਹ ਮੈਂਹ ਤੋਂ ਸ਼ੁਰੂਆਤ ਕਰੀਏ, ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਵਾਸਤੇ ਸੂਈ ਹੈ।
ਠੀਕ ਹੈ ਜੀ।
ਬੱਚਾ ਆ ਦੇਤਾ ਇਹਨੇ।
ਕਾਲਾ ਦੇਗੀ ਬੱਚਾ?
ਹਾਂ, ਬੱਚਾ ਕਾਲਾ ਦੇਗੀ, ਕੱਟੀ ਦੇਗੀ।
ਠੀਕ ਹੈ ਜੀ।
ਹਾਂ।
ਕੰਪੀਟੀਸ਼ਨ ਵਾਲੀ ਝੋਟੀ ਸੀ ਨਾ ਬਾਈ ਮੇਲੇ ਵਾਲੇ?
ਬਿਲਕੁਲ ਹੈਗੀ ਸੀਗੀ ਜੀ। ਹਾਂ।
ਤੇ ਦੂਜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ।
ਠੀਕ ਆ।
ਇਹਨੇ ਦੁੱਧ ਦੱਸਦੇ ਆ ਵੀ 13-14 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੈ।
ਠੀਕ ਹੈ ਜੀ।
ਐਨਕੀ ਇਹਦੀ ਮੈਨੂੰ ਆਪਦੀ ਉਮੀਦ ਹੈ ਵੀ ਇਹ 15-16 ਕਿਲੋ ਦੁੱਧ ਦੇ ਸਕਦੀ ਹੈ।
ਦੇ ਝੋਟੀ ਪਲੀ ਪੁਲੀ ਬੜੀ ਹੈ ਯਾਰ, ਜਾਤ ਬਹੁਤ ਆ ਝੋਟੀ ਦੀ।
ਹਾਂ, ਇੱਕ ਇਹ ਨਹੀਂ ਹੁੰਦਾ ਵੀ ਜਿਹੜਾ ਕੋਈ ਮੋਟਾ ਪਸ਼ੂ ਆ ਗਿਆ ਵੀ ਖਣੀ ਉਹਨੇ ਦੁੱਧ ਆ ਜਿਹੜੀ ਆ ਇਹਦੇ ਹੈਗਾ ਨਾ, ਇਹ ਸਾਰਾ ਕੁਝ ਦੁੱਧ ਵਾਲਾ ਹੀ ਹੈ।
ਹੂੰ ਹੂੰ ਹੂੰ। ਅੱਛਾ ਬਾਈ, ਫਿਰ ਇਹ ਡੈਰੀ ਦੀ ਮੈਂਹ ਹੀ ਐ ਇਸੇ ਦੀ?
ਇਹ ਬੰਦਿਆਂ ਨੇ ਇਹਦੀ ਮਾਂ ਵੇਚੀ ਹੈ, ਜਿੱਥੋਂ ਤਾਈਂ ਮੈਨੂੰ ਥੋੜਾ ਪਤਾ ਲੱਗਾ, ਪੂਰੀ ਡਿਟੇਲ ਮੈਂ ਕਰ ਦੂੰਗਾ।
ਠੀਕ ਹੈ ਬਾਈ ਗੁਰਮੀਤ ਕਹਿੰਦੇ। ਠੀਕ ਹੈ ਜੀ,
ਇਹਦੀ ਮਾਂ ਵੇਚੀ ਚੰਗੇ 17-18 ਕਿਲੋ ਦੁੱਧ ਵਾਲੀ, ਇਹਨਾਂ ਬੰਦਿਆਂ ਨੇ ਲੰਗਿਆਂ ਨੇ ਦਿੱਤੀ ਸੀ।
ਠੀਕ ਹੈ ਜੀ।
ਠੀਕ ਹੈ, ਲੰਗਿਆਂ ਨੇ ਤੋਂ ਫਿਰ ਆਪਣੇ ਬੰਦਿਆਂ ਕੋਲੇ ਜਾ ਵੜੀ ਸੀ, ਉਹਨਾਂ ਬੰਦਿਆਂ ਕੋਲੋਂ ਆਪਾਂ ਲਈ ਹੈ।
ਹੂੰ। ਠੀਕ ਹੈ ਜੀ,
ਤੇ ਉਹਨਾਂ ਦੇ ਵੀ ਤਸੱਲੀ ਇਹਨਾਂ ਤੋਂ ਕਰ ਲਿਓ, ਪੂਰੀ ਡਿਟੇਲ ਮੈਂ ਦੱਸ ਕੇ ਦੇ ਦੂੰਗਾ। ਇਹਦੀ ਮਾਂ ਦੇ ਥੱਲੇ ਤਾਂ ਬਹੁਤ ਦੁੱਧ ਸੀ, ਇਹਦੇ ਬਾਰੇ ਨਹੀਂ ਆਪਾਂ ਨੂੰ ਅਜੇ ਪਤਾ।
ਠੀਕ ਹੈ ਜੀ।
ਇਹ ਤਾਂ ਅੱਜ ਦੀ ਘੜੀ ਦੇ ਵਿੱਚ 10-11 ਕਿਲੋ ਦੁੱਧ ਹੈ।
ਹਾਂਜੀ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ 4 ਦਿਨ ਹੋ ਗਏ।
ਠੀਕ ਹੈ। ਕੱਟਾ ਦੇਗੀ ਬਾਈ?
ਕੱਟੀ ਹੈ, ਹਾਂ ਕਾਲੀ ਦੇਗੀ।
ਕੱਟੀ ਦੇਗੀ, ਕਾਲੀ ਦੇਗੀ ਹਨਾ? ਹੂੰ। ਟੀਕੇ ਟੂਕਾ ਬਾਈ ਕੀ ਕਾਰਨ ਬਣਿਆ ਹੋਊਗਾ ਯਾਰ?
ਕਈ ਵਾਰੀ ਤਾਂ ਟੀਕਾ ਕੋਈ ਮਰਜ਼ੀ ਲਵਾ ਦੇ, ਜੇ ਪਸ਼ੂ ਨੇ ਬੱਚਾ ਕਾਲਾ ਦੇਣਾ ਦੇਣਾ, ਪਰ ਟੀਕੇ 'ਚ ਗੜਬੜ ਮਾੜੀ ਮੋਟਾ ਆ ਜਾਂਦੀ ਹੈ।
ਹੂੰ ਹੂੰ। ਕਈ ਵਾਰੀ ਹਨਾ।
ਕਈ ਨੀਲੇ ਤੋਂ ਨੀਲੇ ਤੇ ਲੱਗ ਕੇ ਵੀ ਬੱਚਾ ਕਾਲਾ ਆ ਜਾਂਦਾ ਹੈ।
ਹੂੰ, ਆ ਜਾਂਦਾ ਇਹ ਵੀ ਕਰੋ।
ਹਾਂਜੀ ਹਾਂਜੀ
ਅੱਛਾ ਬਾਈ ਸੁਖਮੰਦਰ, ਫਿਰ ਇਹਦਾ ਇਹ ਵੇਚਣੀ ਆਪਾਂ ਹੁਣ 11 ਕਿਲੋ ਦੁੱਧ ਤਿਆਰ ਆ ਹਨਾ ਜੀ?
ਹਾਂਜੀ। ਆਪਾਂ ਜੇ ਆਪਣੇ ਘਰੇ ਰਹਿ ਗਈ 10 ਦਿਨ 15, ਫਿਰ ਆਪਾਂ 14 ਕੁ ਕਿਲੋ ਦਾ ਉਮੀਦ ਹੈਗੀ ਆ ਵੀ ਜਾ ਵੜੂਗੀ, ਉਦੋਂ ਗਾਂਹ ਬਾਰੇ ਨਹੀਂ ਕਹਿੰਦੇ।
ਤੇ ਇਹਦਾ ਹਾਂਜੀ, ਇਹਦਾ ਰੇਟ ਬਾਈ ਫਿਰ? ਰੇਟ ਠੀਕ ਹੈ।
ਰੇਟ ਫੋਨ ਤੇ ਹੀ ਕਰ ਲਾਂਗੇ,
ਕੱਢਿਓ ਬਾਹਰੋਂ, ਤੋਰ ਦਿਓ ਇਹਨੂੰ ਮਾੜਾ ਜਿਹਾ ਜੀ। ਲੈ ਮਿੱਤਰੋ, ਮੇਲਿਆਂ ਦੇ ਵਿੱਚ ਜਾ ਕੇ ਖੜਨ ਵਾਲੀ, ਕੰਪੀਟੀਸ਼ਨ ਲੜਨ ਵਾਲੀ ਤੇ ਗਲ ਦੇ ਵਿੱਚ ਹਾਰ ਪਵਾਉਣ ਵਾਲੀ ਤੇ ਮੇਲੇ ਦੇ ਵਿੱਚ ਚੜ੍ਹਾਈ ਪੂਰੀ ਕਰਾਉਣ ਵਾਲੀ ਝੋਟੀ ਸੀ।
PDF ਤੇ ਜ਼ਰੂਰ ਜਾਵਾਂਗੇ ਇਹਨੂੰ ਲੈ ਕੇ ਜੇ,
ਹੂੰ। ਪਰ ਬਾਈ ਤਾਂ ਕਿਉਂਕਿ ਪਰੇਸ਼ਾਨੀ ਦੇ ਵਿੱਚ ਸੀ, ਇਸ ਕਰਕੇ ਬਾਈ ਨੇ ਨਹੀਂ, ਬਾਈ ਦੇ ਕੋਲ ਦੋ ਜਾਨਵਰ ਸੀ ਜਾਣ ਵਾਲੇ, ਪਰ ਬਾਈ ਨੇ ਜਿਹੜਾ ਆਪਦਾ ਮਨ ਬਦਲ ਲਿਆ, ਮੈਂ ਨਹੀਂ ਜਾਣਾ, ਕਿਉਂਕਿ ਜਦੋਂ ਕੋਈ ਵੱਡੀ ਸੱਟ ਲੱਗ ਜਾਵੇ ਨਾ, ਉਦੋਂ ਬੰਦਾ ਕਿਤੇ ਨਾ ਕਿਤੇ ਸੋਚ ਲੈਂਦਾ ਵੀ ਨਹੀਂ, ਐਤਕੀ ਸਾਲ ਆਪਣੇ ਨਾਮ ਨਹੀਂ। ਲਿਓ ਬਾਈ। ਇਹ ਗੱਲ ਠੰਡੀ ਵੀ ਬਹੁਤ ਆ ਹਨਾ ਬਾਈ?
ਬਹੁਤ ਜ਼ਿਆਦਾ ਜੀ।
ਹੂੰ। ਵੇਖੀ ਬਾਈ, ਇੱਕ ਗੱਲ ਹੈਗੀ ਸੁਖਮੰਦਰ ਬਾਈ, ਮੱਝਾਂ ਤੇਰੇ ਕੋਲੇ ਹੀ ਬਹੁਤ ਆਉਂਦੀਆਂ ਹੋਣਗੀਆਂ, ਲੱਤ ਬਹੁਤ ਛੋਟੀ ਆ ਮੈਂ ਦੀ ਆਪਣੀ।
ਹਾਂਜੀ ਹਾਂਜੀ। ਜੇ ਆਪਾਂ ਸਹੀ ਚ ਗਿਣੀਏ ਨਾ, ਉਹਦੇ ਵਿੱਚ ਇਹ ਮੱਝ ਆਉਂਦੀ ਹੈ।
ਹੂੰ ਹੂੰ। ਕਿੰਨੇ ਪਰਸੈਂਟ ਨੰਬਰ ਦਿੰਦਾ ਬਾਈ ਤੂੰ ਇਹਨੂੰ ਨੀਲੀ ਰਾਵੀ ਤੋਂ?
ਮੈਂ ਨਾ ਇਹਨੂੰ ਸਹੀ ਮਾਇਨਿਆਂ ਦੇ ਵਿੱਚ ਜਿੰਨੀ ਮੇਰੇ ਮਨ ਨੂੰ ਚੰਗੀ ਲੱਗੀ, ਮੈਂ 100/100 ਹੀ ਕਹਿੰਦਾ।
ਹੂੰ ਹੂੰ। ਮੈਨੂੰ ਵੀ ਬਹੁਤ ਚੰਗੀ ਮੈਂਹ ਲੱਗੀ ਆ ਬਾਈ।
ਮੈਂ ਇਹ ਨਹੀਂ ਕਹਿੰਦਾ ਵੀ ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਹੈ।
ਹੂੰ
ਆਪਣੀ 13 ਦੇ ਵਿੱਚ ਚੈਂਪੀਅਨ ਬਣੀ ਸੀ ਨਾ ਮੱਝ, ਕੱਦ ਉਹਦਾ ਵੀ ਇੰਨਾ ਹੀ ਸੀ।
ਹੂੰ ਹੂੰ। ਨਹੀਂ ਠੀਕ ਹੈ, 15 ਕਿਲੋ ਦੁੱਧ ਦੇਈ ਜਾਊਗੀ ਬਾਈ ਹਨਾ?
ਇਹ ਆਰਾਮ ਨਾਲ ਦੇਊਗੀ ਜੀ, ਆਰਾਮ ਨਾਲ।
ਹੂੰ। ਅੱਛਾ ਬਾਈ, 2 ਨੰਬਰ ਤੇ ਮੈਂਹ ਜਿਹੜੀ ਵੱਡੀ,
ਆ ਕੱਟੀ ਬਾਰੇ ਕਰ,
ਹੂੰ, ਇਹ ਸੂਣ ਵਾਲੀ ਹੈ ਬਾਈ?
ਇਹ ਸੂਣ ਵਾਲੀ ਹੈ।
ਠੀਕ ਹੈ ਬਾਈ। ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਇਹਦੇ 6 ਤਰੀਕ ਨੂੰ ਦਿਨ ਪੂਰੇ ਹੈ।
6 ਤਰੀਕ ਨੂੰ। ਇਹ ਕਿੰਨਾ ਦੁੱਧ ਦੇ ਦੂਗੀ ਸੁਖਮੰਦਰ ਬਾਈ?
ਉਹਨਾਂ ਨੇ 14 ਕਿਲੋ ਦੁੱਧ ਕਿਹਾ ਜੀ।
ਲੇਵੇ ਵਾਲੀ ਦੇਣਾ ਵੀ ਬਣਦਾ। ਕੱਢਦੀ ਬਾਈ ਬਾਹਰ ਨੂੰ ਇਹਨੂੰ ਵੀ, ਕਿ ਰਹਿਣ ਹੀ ਦਈਏ?
ਹਾਂ, ਨਹੀਂ ਕੱਢ ਦਗੇ।
ਰਹਿਣ ਦੋ, ਚੱਲ ਕੱਢ ਦੋ ਫਿਰ। ਇਹ ਬਾਈ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਕਹਿੰਦੇ ਆ ਤੀਜਾ, ਜੋ ਤੀਜਾ ਹੈ। ਵੇਖੋ ਇਹ ਮੈਂ ਸੂਏ ਸਾਹਿਬ ਬਾਰੇ ਗੱਲ ਨਹੀਂ ਕਰਦਾ ਹੁੰਦਾ ਹਨਾ।
ਠੀਕ ਆ ਬਾਈ, ਠੀਕ ਆ। ਹਾਂ ਨਹੀਂ ਠੀਕ ਆ ਬਾਈ,
ਆ ਖੋਲ ਲੈ,
ਘੁਮਾ ਲਿਆ ਬਾਈ ਇਹਨੂੰ, ਕੋਈ ਗੱਲ।
ਰੋਕ ਲਈ।
ਲੈ ਮਿੱਤਰੋ, ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਆ ਹਨਾ ਬਾਈ?
ਬਿਲਕੁਲ ਜੀ ਬਿਲਕੁਲ, ਅਜੇ ਤਾਂ ਆਂਦੇ ਬਣੂਗੀ।
ਵਾਕਈ ਦੁੱਧ ਵਾਲੀ ਪਈ ਆ, ਲੇਵਾ ਲੂਵਾ ਬੜਾ ਟਿਕਾਣੇ ਦਾ ਲੱਗਾ ਯਾਰ। ਲਿਆ ਬਾਈ। ਬਾਈ ਸੁਖਮੰਦਰ, ਇਹਦਾ ਤਾਂ ਰੇਟ ਦੱਸ ਦਈਏ ਯਾਰ।
ਦੱਸ ਦਿੰਨੇ ਫਿਰ।
ਦੱਸ ਦੇ ਫਿਰ, ਐਨ ਕਰ। ਚਲ ਉਹਦਾ ਤੂੰ ਪੈਂਡਿੰਗ ਰੱਖ ਲਾ, ਉਹਦਾ ਤੈਨੂੰ ਮੈਂ ਕਹਿੰਦਾ ਨਹੀਂ, ਕਈ ਵਾਰੀ ਤੂੰ ਗਾਂਹ ਪਿਛਾਂ ਕਰਨੀ ਹੁੰਦੀ ਆ, ਕਈ ਵਾਰੀ ਬਰੀਡਰ ਬੰਦੇ ਨੂੰ ਹੀ ਦੇਣੀ ਹੁੰਦੀ ਆ ਹਨਾ।
ਅਬ ਦੇ ਤਾਂ ਜਾਇਜ਼ ਹੀ ਦੇਣਾ ਆਪਾਂ।
ਬਾਕੀ ਲੇਵਾ ਤਾਂ ਇਹ ਆ ਜਿਵੇਂ ਮੰਨ ਲਾ ਹਨਾ ਵੀ ਕਰਮ ਵਾਲੀ ਦਾ ਫੀਤੇ ਨਾਲ ਮਿਲ ਕੇ ਲੰਬਾਈ ਚੌੜਾਈ ਲਾਈ ਹੁੰਦੀ ਆ। ਹਾਂ, ਦੱਸੀ ਬਾਈ।
ਇੱਕ 15 ਦੀ ਦੇ ਦਈਏ।
ਮਾਣ ਤਾਣ?
ਇੱਕ 12 ਦੀ।
ਠੀਕ ਆ ਜੀ। ਅੱਛਾ ਬਾਈ, ਇੱਧਰ ਆ ਜਾ ਹੁਣ। ਇਹ ਦੋ ਤੋਕੜਾਂ ਗੱਭਣਾਂ ਹੀ ਆ?
ਆਹ ਚੈੱਕ ਪਾਸ ਹੋ ਗਈ ਆ ਜੀ।
ਠੀਕ ਆ ਜੀ।
ਇਹਦਾ 10 ਕਿਲੋ ਦੁੱਧ ਹੈ।
ਠੀਕ ਆ, ਤੋਕੜ ਗੱਭਣ ਦਾ ਹੈ।
ਹਾਂ, 9-10 ਕਿਲੋ ਐ।
ਠੀਕ ਆ।
ਮਿਲਦੀ ਵਧੀਆ ਹੈ। ਲੱਤ ਹਿਲਾਉਂਦੀ ਨਹੀਂ। ਟੀਕਾ ਲੱਗਦਾ ਇਹਦੇ।
ਚਵਾਈ ਕਿਵੇਂ ਆ ਬਾਈ?
ਚੁਆਈ ਇੱਕ ਨੰਬਰ ਹੈ।
ਦੁੱਧ ਕਿੰਨਾ ਬਾਈ?
ਦੁੱਧ 9-10 ਕਿਲੋ।
ਅੱਛਾ ਯਾਰ।
ਕਿਉਂਕਿ ਇੱਧਰਲੇ ਕੰਮਾਂ 'ਚ ਘਟ ਗਿਆ, ਪਹਿਲਾਂ ਤਾਂ ਇਹ ਤੋਂ ਵੱਧ ਸੀਗਾ।
ਚੈੱਕ ਪਾਸ ਕਿੰਨੀ ਆ ਬਾਈ?
ਚੈੱਕ ਪਾਸ ਮੰਨ ਕੇ ਚੱਲੋ ਵੀ ਹੋ ਗਈ ਹੈ 2.25, 2.5 ਮਹੀਨਿਆਂ ਦੀ।
2.25, 2.5 ਮਹੀਨੇ ਦੀ।
ਹਾਂ।
ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹ ਫੋਨ ਤੇ ਹੀ ਦੇ ਦਿਆਂਗੇ।
ਠੀਕ ਹੈ, ਕਈ ਵਾਰੀ ਉਹ ਤਾਂ ਰਹਿਣ ਦੀ ਤੋਰਨ ਨੂੰ ਹਨਾ?
ਹੈ?
ਤੋਰਨ ਨੂੰ ਰਹਿਣ ਦੀ।
ਨਹੀਂ, ਤੋਰਨ ਨੂੰ ਰਹਿਣ ਦੇ, ਤੋਰਨ ਨੂੰ।
ਉਹ ਦੂਜੀ ਬਾਈ?
ਇਹ ਚੈੱਕ ਕਰਾ ਦਿਆਂਗੇ, ਇਹ ਵੀ ਗੱਭਣ ਹੈ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਆਖਿਆ?
ਇਹ ਬਸ ਦੋਵਾਂ ਤੋਂ ਥੋੜੀ ਜਿਹੀ ਘੱਟ ਹੈ।
ਤੇ ਇਹ ਚੈੱਕ ਕਰਾਉਣੀ ਆ ਹਜੇ।
ਇਹ ਹੈ?
ਦੁੱਧ ਬਾਈ? ਦੁੱਧ?
ਦੁੱਧ 4 ਕਿਲੋ।
ਠੀਕ ਆ। ਇਹ ਠੰਡੀ ਸੀਲ ਆ ਚੋਣ ਨੂੰ?
ਬਹੁਤ ਬਹੁਤ।
ਇਹਦਾ ਫਿਰ ਰੇਟ ਫੋਨ ਤੇ ਹੀ ਕਰ ਲਓਗੇ ਚੈੱਕ?
ਫੋਨ ਤੇ ਜਾਇਜ਼ ਹੀ ਦੇ ਦੇਣੀ ਆਪਾਂ।
ਠੀਕ ਆ। ਇਹ ਦੂਜਾ ਸੂਆ ਸੂਣਾ ਬਾਈ?
ਇਹਨੇ ਦੂਜਾ, ਇਹ ਗੁਆਂਢੋਂ ਹੀ ਲਈ ਆਪਾਂ ਇੱਥੋਂ ਬਾਹਰ ਚੋਂ ਹੀ।
ਇੱਥੋਂ, ਠੀਕ ਆ। ਅੱਛਾ, ਇਹ ਤਾਂ ਹੋ ਗਈਆਂ ਦੋਵੇਂ ਤੋਕੜਾਂ ਗੱਭਣਾਂ ਆਪਣੀਆਂ। ਅੱਛਾ ਬਾਈ ਸੁਖਮੰਦਰ, ਫਿਰ ਇਹ ਮੇਲੇ ਤੇ ਲਿਜਾਣੀ ਸੀ ਕੱਟੀ?
ਇਹ ਆਪਾਂ ਤਾਂ, ਮੈਂ ਸੱਚੀ ਗੱਲ ਦੱਸਦਾ ਵੀ ਆਪਾਂ ਤਾਂ ਦਿੱਤੀ ਸੀ ਵੇਚ।
ਠੀਕ ਆ।
ਇਹ ਮੁੰਡਾ ਸੀਗਾ ਇਟਲੀ ਦੇ ਵਿੱਚ।
ਠੀਕ ਆ।
ਮੇਲੇ 'ਚ ਇੰਨਾ ਸ਼ੌਂਕ ਰੱਖਦਾ ਉਹ, ਉਹਨੇ ਜਿੰਨੇ ਪੈਸੇ ਆਪਾਂ ਮੰਗੇ ਆਪਾਂ ਨੂੰ ਪੈਸੇ ਦੇਤੇ, ਆਪਾਂ ਇਹਦੇ ਸ਼ਹਿਨਸ਼ਾਹ ਦੇ ਟੀਕੇ ਲਵਾਤੇ।
ਠੀਕ ਆ ਜੀ।
ਆਪਣੇ ਕੋਲੇ ਆ ਕੇ ਬੋਲ ਪਈ ਉਦਾਂ ਹੀ।
ਠੀਕ ਆ।
ਆਪਾਂ ਟੀਕੇ ਲਵਾਤੇ।
ਠੀਕ ਆ।
ਅਸੀਂ ਕੱਲ ਪਰਸੋਂ ਚੈੱਕ ਕਰਾਤੀ, ਮੈਂ ਕਿਹਾ ਉੱਥੇ ਲੈ ਕੇ ਜਾਣੀ ਆ, ਫਿਰ ਉਹ ਜਿਹਾ ਹਿਸਾਬ ਕਿਤਾਬ ਹੋ ਜਾਂਦਾ। ਉਹ ਜਦੋਂ ਆ ਮੇਲਿਆਂ ਦੇ ਵਿੱਚੋਂ ਮੱਝਾਂ ਨਿਕਲ ਗਈਆਂ, ਰੌਲਾ ਪੈ ਗਿਆ। ਦੇਖੋ, ਉਹ ਭੋਲੇ ਦੀਆਂ ਅੱਠ ਸੱਤ ਮੱਝਾਂ ਸੀਗੀਆਂ ਜਿਹੜੀਆਂ ਘਰੋਂ ਜਾਣੀਆਂ ਸੀ। ਹਨਾ, ਉਹ ਸਰਪੰਚ ਲੈ ਕੇ ਆ ਗਿਆ ਕਾਲਗੇ ਵਾਲੇ ਵਾਲਾ। ਮੇਰੇ ਵੀ ਮਨ ਨੂੰ ਸੱਚੀ ਗੱਲ ਹੈ ਸ਼ਾਟ ਲੱਗਾ। ਉਹ ਬੰਦੇ ਨੂੰ, ਇਟਲੀ ਵਾਲੇ ਨੂੰ ਕਹਿ ਤਾ, ਮੈਂ ਕਿਹਾ ਵੀ ਤੁਸੀਂ ਖੁਦ ਲੈ ਜਾਓ, ਵੀ ਮੈਂ ਤੁਹਾਡੇ ਨਾਲ ਜ਼ਰੂਰ ਜਾ ਵੜਦਾ ਸੀ, ਮੱਝ ਝੋਟੀ ਉਸੇ ਦੀ ਸੀ। ਪਰ ਮੈਂ ਨਹੀਂ ਜਾਣਾ ਕਿਉਂਕਿ ਉੱਥੇ ਧੱਕਾ ਹੋਇਆ ਜਿਹੜਾ, ਉਹ ਆਪਣੇ ਤੋਂ ਨਹੀਂ, ਨਾ ਆਪਾਂ ਕਿਸੇ ਨੂੰ ਮਾੜਾ ਕਹੀਏ।
ਨਹੀਂ, ਕਹਿਣ ਦੀ ਲੋੜ ਹੀ
ਆਪਾਂ ਨੂੰ ਪੂਰੀ ਸਟੋਰੀ ਬਾਰੇ ਪਤਾ ਵੀ ਨਹੀਂ।
ਨਹੀਂ ਪਤਾ ਆਪਾਂ ਨੂੰ।
ਜਦੋਂ ਆਪਾਂ ਗਏ ਨਹੀਂ, ਆਪਾਂ ਵੇਖਿਆ ਨਹੀਂ, ਆਪਾਂ ਉਹ ਗੱਲ ਨਹੀਂ ਕਰਦੇ। ਪਰ ਇੰਨੀ ਗੱਲ ਜ਼ਰੂਰ ਕਰਦੇ ਹਾਂ ਵੀ ਜਿਹੜੇ ਮੱਝਾਂ ਮੋੜ ਕੇ ਲਿਆਏ ਆ, ਬਹੁਤ ਦਿਲ ਟੁੱਟ ਗਿਆ ਉਹਨਾਂ ਦਾ। ਜੇ ਦੂਜਿਆਂ ਦਾ ਨਹੀਂ, ਜਿਹੜੇ ਅੱਠ ਸੱਤ ਮੱਝਾਂ ਮੋੜ ਕੇ ਲਿਆਏ, ਉਹਨਾਂ ਦਾ ਦਿਲ ਟੁੱਟ ਗਿਆ। ਇਹਦੇ ਕੋਲੇ ਜਿਹਦੀ ਘਰ ਦੀ ਬਰੀਡ ਬਣਾਈ ਵੀ ਹੈ ਇਹਦੀ ਭੋਲੇ ਦੀ, ਨੱਥੂ ਵਾਲੇ ਦੀ, ਵੇਖੋ ਮੁੰਡਾ ਕਿੰਨੇ ਪਸ਼ੂ ਸਾਂਭਦਾ, ਕਿੰਨਾ ਸ਼ੌਂਕ ਰੱਖਦਾ। ਮੇਰੇ ਸਾਹਮਣੇ 19-20 ਕਿਲੋ ਮੱਝ ਹੁਣ 18-19 ਕਿਲੋ ਦੁੱਧ ਘਰੇ ਦੁੱਧ ਦੇਈ ਜਾਂਦੀ ਸੀ। ਜਿਹੜੀ ਉਹ ਮੇਲੇ ਤੇ ਕੰਪੀਟੀਸ਼ਨ ਲੜਨ ਗਿਆ ਸੀ। ਉਹ ਜਿਹੇ ਬੰਦੇ ਜਦੋਂ ਵਾਪਸ ਘਰੇ ਆ ਜਾਣ, ਫਿਰ ਉਹ ਆਪ ਦਾ ਵੀ ਦਿਲ ਟੁੱਟ ਜਾਂਦਾ। ਇਸ ਕਰਕੇ ਇੱਕ ਤਾਂ ਮੱਝ ਦਾ ਮਨ ਟੁੱਟਿਆ ਹੋਇਆ ਸੀ, ਇੱਕ ਜਦੋਂ ਇਹਨਾਂ ਦਾ ਹੋਇਆ ਆਪਣਾ ਮਨ ਟੁੱਟ ਗਿਆ, ਆਪਾਂ ਨਹੀਂ ਗਏ।
ਬਹੁਤ ਬੰਦੇ ਐਤਕੀ ਜਿਹੜੇ ਨਹੀਂ ਜਾ ਰਹੇ।
ਹਾਂ, ਤੇ PDF ਨੂੰ ਆਪਾਂ
ਆਪਾਂ ਪਰ ਮਾੜਾ ਨਹੀਂ ਕਹਿੰਦੇ ਜਦੋਂ ਆਪਾਂ ਨੂੰ ਪਤਾ ਹੀ
PDF ਦਾ ਆਪਾਂ ਸਦਰਪੁਰੇ ਵਾਲੇ ਦਲਜੀਤ ਦੀ ਪੂਰੀ ਇੱਜ਼ਤ ਕਰਦੇ ਆਂ। ਉਸ ਬੰਦੇ ਨੂੰ ਮੈਂਹ ਦੇ ਨੇੜੇ ਨਹੀਂ ਆਉਂਦਾ ਉਹ। ਉਹਦੇ ਕੋਲੇ ਵੀ 50, 60, 70, 80 ਕਿਲੋ ਤੱਕ ਗਾਈਆਂ ਹੈਗੀਆਂ। ਮੇਰਾ ਖਿਆਲ ਵੀ ਸ਼ਾਇਦ ਉਹ ਨਹੀਂ ਪਾਉਂਦਾ। ਉਹ ਪਸ਼ੂ ਨੂੰ ਹੱਥ ਨਹੀਂ ਲਾਉਂਦਾ। ਹੁਣ ਆਪਣੀ PDF ਦੇ ਵਿੱਚ ਜਿਹੜੀ, ਚਲ ਛੱਡੋ, ਆਪਾਂ ਕਿਸੇ ਦੇ ਨਹੀਂ ਕਹਿੰਦੇ।
ਹਾਂ, ਸਹੀ
ਵੀ ਆਪਣੀ ਉਹ ਮੱਝ ਜਿਹੜੀ ਉੱਥੇ ਚੁਆਈ ਵਾਸਤੇ ਗਈ ਵੀ ਸੀ, ਉਹ ਫਸਟ ਆਈ ਸੀਗੀ ਇੱਥੇ PDF ਤੇ। ਮੈਨੂੰ ਲੱਗਦਾ ਪਿਛਲੇ ਸਾਲ ਹੀ। ਉਹਦੀ ਕਾਲਗੇ ਵਾਲੀ ਦੀ।
ਕਾਲੀ ਵਾਲੀ, ਹਾਂ।
ਐਡੀ ਚੰਗੀ ਮੱਝ ਸੀ, 17-18 ਕਿਲੋ ਦੁੱਧ ਦੇ ਰਹੀ ਸੀ, ਕਿੰਨਾ 5 ਦਿਨ ਟੱਕਰਾਂ ਮਾਰ ਕੇ ਬੰਦੇ ਘਰੇ ਆ ਗਏ। ਆਪਣਾ ਮਨ ਪਹਿਲਾਂ ਟੁੱਟਿਆ ਬਾਈ, ਫੇਰ ਟੁੱਟ ਗਿਆ। ਆਪਾਂ ਗਏ ਨਹੀਂ ਬਸ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਸਹੀ ਹੈ ਜੀ।
ਹਾਂ, ਜਦੋਂ ਆਪਾਂ ਨੂੰ ਪੂਰੀ ਸਟੋਰੀ ਬਾਰੇ ਨਾ ਪਤਾ ਹੋਵੇ, ਫਿਰ ਐਵੇਂ ਆਪਾਂ ਕਿਸੇ ਨੂੰ ਵੱਧ ਘੱਟ ਕਹੀਏ।
ਕਹਿਣਾ ਹੀ ਨਹੀਂ ਚੰਗੇ ਲੱਗਦੇ। ਹਾਂਜੀ, ਨੰਬਰ ਆਪਣਾ 91157073 ਲੈ ਜੀ ਮਿੱਤਰੋ,
07336। ਆਹ ਮੱਝ ਆਪਾਂ ਚੈੱਕ ਕਰਾ ਕੇ ਦੇਵਾਂਗੇ, ਉਹ ਚੈੱਕ ਹੈ।
ਠੀਕ ਹੈ ਲੈ ਮਿੱਤਰੋ, ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।